ਲੋ ਵੀ ਮਿੱਤਰੋ, ਖੇਤਾਂ ਦੇ ਵਿੱਚ ਜੇ ਢਾਣੀ ਹੋਵੇ ਨਾ, ਤੇ ਮੈਂ ਨਾ ਸਵਾਦ ਹੀ ਵੱਖਰਾ। ਕਿੰਨਾ ਸਕੂਨ ਆ ਇੱਥੇ। ਇੱਥੇ ਮੈਂ ਆਇਆ ਤੇ ਮੇਰਾ ਜੀ ਨਹੀਂ ਕਰਦਾ ਪਿਆ ਇੱਥੋਂ ਜਾਣ ਨੂੰ। ਮੈਂ ਆਇਆ ਸੀ ਇੱਥੇ ਦਵਾਈ ਦੇਣ ਤੇ ਆਪਣੇ ਵੀਰ ਮੱਖਣ ਕੋਲੇ, ਜਗਮੀਤ ਹੋਰੀਂ ਵੇਖੋ ਬਾਹਰ ਬੈਠੇ, ਨਜ਼ਾਰਾ। ਇੱਧਰ ਸਾਹਮਣੇ ਕੋਠੀ ਕੰਪਲੀਟ ਹੋ ਗਈ ਮੱਖਣ ਦੀ। ਮੱਖਣ ਨੂੰ ਦਿਓ ਵਧਾਈਆਂ। ਮੱਖਣਾ, ਕਰਤੀ ਕੰਪਲੀਟ ਫਿਰ?
ਹਾਂ ਹਾਂ, ਸਾਰੇ ਭਰਾਵਾਂ ਨੂੰ ਵਧਾਈਆਂ ਵੀ।
ਹੈਂ, ਕਿੰਨਾ ਕਰਤਾ ਟੋਟਲ ਖਰਚਾ ਫਿਰ?
ਖਰਚਾ ਦਾ ਹਿਸਾਬ ਕਰਨਾ ਅਜੇ ਯਾਰ, ਕਾਪੀਆਂ ਭਰੀਆਂ ਖੜੀਆਂ।
ਕਾਪੀਆਂ ਭਰੀਆਂ ਖੜੀਆਂ। ਪਾਈਏ ਸਪੈਸ਼ਲ ਵੀਡੀਓ?
ਹਾਂ, ਪਾ ਦਾਂਗੇ ਕੋਈ।
ਕਿੰਨੇ ਸਕੁਏਅਰ ਫੁੱਟ ਆ ਉੱਤੇ ਉੱਪਰ ਨੀਚੇ?
ਇਹ ਯਾਰ ਊਂ ਤਾਂ ਵੈਸੇ ਹੈਗੀ ਮੇਰੇ ਖਿਆਲ 2800 ਆ, ਮੌਂਟੀਆਂ ਮੂੰਟੀਆਂ ਪਾ ਕੇ ਪਾਸੇ ਤੇ ਰਿਹਾਇਸ਼ੀ ਏਰੀਆ ਤਾਂ ਹੋਊਗਾ ਮੇਰੇ ਖਿਆਲ 2400 ਸਕੁਏਅਰ ਫੁੱਟ।
2400 ਸਕੁਏਅਰ ਫੁੱਟ, ਹੈਂ? ਹਾਂ, 24। ਤੇ ਪਿੰਡ 'ਚ ਰਹਿਣਾ ਸੌਖਾ ਕਿ ਢਾਣੀ 'ਚ?
ਨਹੀਂ, ਸਾਨੂੰ ਤਾਂ ਸਵਰਗ ਲੱਗਦਾ ਯਾਰ।
ਹੈਂ?
ਸਾਨੂੰ ਤਾਂ ਸਵਰਗ ਲੱਗਦਾ।
ਘਰ ਚੁਗਲੀਆਂ ਤੋਂ ਬਚਿਆ ਰਹਿੰਦਾ, ਹਨਾ?
ਚੁਗਲੀ ਤੋਂ ਨਹੀਂ, ਕਿਸੇ ਤੋਂ ਕੁਝ ਚੱਲ ਕੇ ਆਊ, ਪਤਾ ਹੋਊ ਫਲਾਨਾ ਬੰਦਾ ਆਇਆ ਸੀ। ਹਾਂ। ਹਾਂ, ਵੀ ਫਲਾਨੀ ਬੁੜ੍ਹੀ ਆਈ ਸੀ, ਉਹ ਕਰ ਗਈ ਹੋਣੀ ਆ। ਹਨਾ? ਵੀ ਚੁਗਲੀ ਚਪਟਾ ਵਾਲੇ ਜਿਵੇਂ ਚੱਲਦਾ ਅੱਜ ਕੱਲ੍ਹ। ਹਾਂ। ਬਾਕੀ
ਮੈਨੂੰ ਮੱਖਣ ਇਹ ਦੱਸ, ਜਿਵੇਂ ਆਹ ਘਰ ਤੁਹਾਡਾ, ਇੱਥੇ ਪਸ਼ੂ ਰੱਖੇ, ਪੱਠੇ ਪੁੱਠੇ ਵੱਢਣ ਦਾ ਨਜ਼ਾਰਾ ਬੜਾ ਹੁੰਦਾ ਨਾ, ਹੈਂ?
ਐ ਨਜ਼ਾਰਾ ਕਿ ਆਨੰਦ ਬੱਝੇ।
ਸੱਜਰੇ ਵੱਢ ਕੇ ਪਾਉਣੇ ਤੁਸੀਂ, ਹੈਂ? ਲੈ ਵੀ ਮਿੱਤਰੋ, ਆਹ ਰਹੇ ਪੱਠੇ ਤੇ ਆਹ ਲਾਈ ਸਬਜ਼ੀ। ਵਾਕਈ ਕਹਿੰਦੇ ਢਾਣੀ ਤੇ ਸਕੂਨ ਆ ਯਾਰ, ਵੇਖੋ ਖੁੱਲ੍ਹੀ ਹਵਾ, ਮਜ਼ੇਦਾਰ ਹਵਾ, ਇੱਥੇ ਬੈਠਾ ਮੈਂ ਨਾ ਵੀ ਮਨ ਨੂੰ ਸਕੂਨ ਮਿਲ ਗਿਆ ਸੱਚੀ। ਹੈਂ, ਠੀਕ ਹੈ ਕਿ ਨਹੀਂ? ਨਜ਼ਾਰੇ ਲੈਂਦੇ ਆ ਤੁਸੀਂ ਢਾਣੀ ਤੇ।
ਐ ਆਨੰਦ ਆ ਗਏ।
ਇੱਧਰ ਪੈਲੀ ਆ ਮੱਖਣ ਦੀ, ਸਾਹਮਣੇ ਵੇਖੋ, 12-13 ਕਿੱਲੇ ਥਾਂ ਬਾਈ ਜੀ। ਇੱਧਰ ਪੱਠੇ ਲਾਏ ਨੇ, ਬੀਜੇ ਨੇ ਤੇ ਇੱਧਰ ਲਾਈ ਸਬਜ਼ੀ ਤੇ ਉਹ ਰਿਹਾ ਸਾਹਮਣੇ ਨਲਕਾ ਹੈ। ਆਹ ਰਹੀ ਸਾਹਮਣੇ ਮੱਖਣ ਦੀ ਕੋਠੀ। ਲਾ ਵੀ ਕਹਿੰਦੇ ਵੀ ਸਕੂਨ ਆ ਪੂਰਾ, ਮੈਂ ਨਾ ਸਿੱਕੇ ਬੰਦ ਕੰਮ ਆ, ਹੈਂ। ਇੱਧਰ ਤੂੜੀ ਰੱਖੀ ਆ ਯਾਰ, ਹੈਂ। ਹੈਂ, ਬੱਚੇ ਵੀ ਜੀ ਜੂ ਲਾ ਲੈਂਦੇ ਯਾਰ ਢਾਣੀ ਤੇ।
ਨਜ਼ਾਰਾ, ਇੱਥੇ ਖੇਡੀ ਜਾਂਦੇ ਆ, ਉਹ 5 ਕਿੱਲੇ ਤੋੜ ਇੱਥੋਂ ਭੱਜ ਕੇ ਉੱਧਰ ਆਏ ਤੇ ਇੱਧਰੋਂ ਐ ਚਲੇ ਜਾਂਦੇ।
ਹੈਂ? ਅੱਛਾ।
ਆਪਦਾ ਰਾਹ। ਆਪਦਾ। ਇੱਥੇ ਕਿਹੜਾ ਆਉਣਾ ਕਿਸੇ ਨੇ।
ਕਰੋ ਸ਼ੇਅਰ ਯਾਰ, ਜਿਹੜੇ ਢਾਣੀ ਤੇ ਰਹਿੰਦੇ ਨਾ, ਦੱਸੋ ਫਿਰ। ਹੈਂ?